ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਨਿਊ ਰੈਸਿਪੀ palak chole। ਇਹ 1 ਮਿੰਟ ਵਿੱਚ ਬਣਨ ਵਾਲੀ ਰੈਸਿਪੀ ਹੈ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੈ। ਇਸ ਨੂੰ ਬਣਾਉਣ ਲਈ ਸਿਰਫ ਸਾਨੂੰ 1 ਮਿੰਟ ਲੱਗੇਗਾ। ਇਹ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬੱਚੇ ਤੇ ਵੱਡੇ ਇਸ ਨੂੰ ਸਭ ਬਹੁਤ ਪਸੰਦ ਕਰਦੇ ਨੇ। ਤੁਸੀਂ ਵੀ ਇਸ ਤਰੀਕੇ ਨਾਲ palak chole ਜ਼ਰੂਰ ਟਰਾਈ ਕਰਕੇ ਦੇਖੋ। ਇਹਨਾਂ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਪਰ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ ਦੇਖਦੇ ਹਾਂ palak chole ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ। ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ ਫਰੈਸ਼ ਪਾਲਕ। ਇੱਥੇ ਮੈਂ ਫਰੈਸ਼ ਪਾਲਕ ਲੈ ਲਈ ਹੈ। ਹੁਣ ਅਸੀਂ ਇਸ ਪਾਲਕ ਨੂੰ ਮਿਕਸੀ ਜਾਰ ਵਿੱਚ ਪਾ ਕੇ ਪੀਸ ਲਵਾਂਗੇ, ਇਹਦਾ ਇੱਕ ਪੇਸਟ ਤਿਆਰ ਕਰ ਲਵਾਂਗੇ। ਹੁਣ ਸਾਨੂੰ ਚਾਹੀਦਾ ਫਰੈਸ਼ ਧਨੀਆ। ਮੈਂ ਇੱਥੇ ਫਰੈਸ਼ ਧਨੀਆ ਕੱਟ ਲਿਆ ਹੈ। ਦੋ ਇੱਥੇ ਮੈਂ ਪਿਆਜ਼ ਲਏ ਨੇ ਕੱਟੇ ਹੋਏ, ਦੋ ਸਾਨੂੰ ਟਮਾਟਰ ਚਾਹੀਦੇ ਨੇ ਕੱਟੇ ਹੋਏ ਤੇ ਅਦਰਕ ਤੇ ਲਸਣ ਦਾ ਪੇਸਟ ਚਾਹੀਦਾ ਸਾਨੂੰ। ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਚਾਹੀਦੀਆਂ ਨੇ ਸਾਨੂੰ। ਇਹ ਸਭ ਲੈਣ ਤੋਂ ਬਾਅਦ ਸਾਨੂੰ ਚਾਹੀਦੇ ਨੇ ਉਬਲੇ ਹੋਏ ਛੋਲੇ। ਇੱਥੇ ਮੈਂ ਛੋਲੇ ਪਹਿਲਾਂ ਹੀ ਉਬਾਲ ਕੇ ਰੱਖੇ ਹੋਏ ਸੀਗੇ। ਇਸ ਤਰ੍ਹਾਂ ਅਸੀਂ ਛੋਲਿਆਂ ਨੂੰ ਉਬਾਲ ਲੈਣਾ। ਹੁਣ ਅਸੀਂ ਇਹ ਸਭ ਚੀਜ਼ਾਂ ਤਿਆਰ ਕਰ ਲਈਆਂ ਨੇ। ਹੁਣ ਸਾਨੂੰ ਮਿਕਸੀ ਜਾਰ ਚਾਹੀਦਾ ਤੇ ਉਹਦੇ ਵਿੱਚ ਅਸੀਂ ਪਿਆਜ਼ ਨੂੰ ਪਾ ਲਵਾਂਗੇ। ਕੱਟਿਆ ਹੋਇਆ ਪਿਆਜ਼ ਇਹਦੇ ਵਿੱਚ ਪਾ ਕੇ ਅਸੀਂ ਪੀਸ ਲਵਾਂਗੇ। ਐਸੇ ਤਰ੍ਹਾਂ ਹੀ ਅਸੀਂ ਟਮਾਟਰ ਨੂੰ ਵੀ ਮਿਕਸੀ ਜਾਰ ਵਿੱਚ ਪਾ ਕੇ ਪੀਸ ਲੈਣਾ। ਇਹਨਾਂ ਦਾ ਅਸੀਂ ਪੇਸਟ ਤਿਆਰ ਕਰ ਲਵਾਂਗੇ। ਹੁਣ ਅਸੀਂ ਗੈਸ ਔਨ ਕਰਕੇ ਕੜਾਈ ਰੱਖ ਲੈਣੀ ਹੈ। ਕੜਾਈ ਵਿੱਚ ਅਸੀਂ ਥੋੜ੍ਹਾ ਜਿਹਾ ਘਿਓ ਪਾਵਾਂਗੇ। ਘਿਓ ਅਸੀਂ ਪਾ ਲਿਆ ਹੈ। ਘਿਓ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਹੋਣ ਦੇਣਾ। ਜਦੋਂ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਜਾਵੇਗਾ, ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਅਸੀਂ ਭੁੰਨ ਲੈਣਾ। ਜੀਰਾ ਭੁੰਨ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਦਾ ਪੇਸਟ ਪਾਵਾਂਗੇ, ਜਿਹੜਾ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਪੀਸਿਆ ਸੀਗਾ, ਉਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ।
ਪਿਆਜ਼ ਦੇ ਪੇਸਟ ਨੂੰ ਵੀ ਅਸੀਂ ਥੋੜ੍ਹੀ ਦੇਰ ਲਈ ਭੁੰਨ ਲੈਣਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚ ਲਸਣ ਦਾ ਪੇਸਟ, 1 ਚਮਚ ਅਦਰਕ ਦਾ ਪੇਸਟ, ਇਹਨਾਂ ਨੂੰ ਵੀ ਅਸੀਂ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ। ਇਸ ਮਸਾਲੇ ਨੂੰ ਅਸੀਂ ਚੰਗੀ ਤਰੀਕੇ ਨਾਲ ਭੁੰਨ ਲੈਣਾ। ਹੁਣ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ 2 ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਅੱਧਾ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਅਸੀਂ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਅਸੀਂ ਇਸ ਮਸਾਲੇ ਨੂੰ ਚੰਗੀ ਤਰੀਕੇ ਨਾਲ ਭੁੰਨ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਦਾ ਪੇਸਟ, ਜਿਹੜਾ ਅਸੀਂ ਮਿਕਸੀ ਜਾਰ ਵਿੱਚ ਪਾ ਕੇ ਪੀਸਿਆ ਸੀਗਾ, ਉਹ ਵੀ ਅਸੀਂ ਇਹਦੇ ਵਿੱਚ ਐਡ ਕਰ ਦੇਣਾ ਤੇ ਇਸ ਨੂੰ ਵੀ ਅਸੀਂ ਚੰਗੀ ਤਰੀਕੇ ਨਾਲ ਭੁੰਨ ਲੈਣਾ। ਹੁਣ ਅਸੀਂ ਇਸ ਮਸਾਲੇ ਨੂੰ ਥੋੜ੍ਹੀ ਦੇਰ ਲਈ ਭੁੰਨਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਮਸਾਲਾ ਸਾਡਾ ਚੰਗੀ ਤਰੀਕੇ ਨਾਲ ਪੱਕ ਰਿਹਾ ਹੈ। ਇਸ ਤਰ੍ਹਾਂ ਅਸੀਂ ਮਸਾਲੇ ਨੂੰ ਭੁੰਨ ਲੈਣਾ ਥੋੜ੍ਹੀ ਦੇਰ ਲਈ। ਮਸਾਲਾ ਚੰਗੀ ਤਰੀਕੇ ਨਾਲ ਭੁੰਨ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਉਬਾਲੇ ਹੋਏ ਛੋਲੇ ਐਡ ਕਰ ਦੇਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਲਾ ਲੈਣਾ। ਥੋੜ੍ਹੀ ਦੇਰ ਲਈ ਅਸੀਂ ਇਹਨਾਂ ਨੂੰ ਇੱਦਾਂ ਹੀ ਪਕਾਵਾਂਗੇ।
ਹੁਣ ਅਸੀਂ ਇਹਦੇ ਵਿੱਚ ਪੀਸਿਆ ਹੋਇਆ ਪਾਲਕ ਐਡ ਕਰਾਂਗੇ। ਇਹ ਅਸੀਂ ਇਹਦੇ ਵਿੱਚ ਪੀਸਿਆ ਹੋਇਆ ਪਾਲਕ ਐਡ ਕਰ ਦਿੱਤਾ। ਹੁਣ ਅਸੀਂ ਇਸ ਨੂੰ ਵੀ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਪਾਲਕ ਤੇ ਛੋਲੇ ਅਸੀਂ ਚੰਗੀ ਤਰੀਕੇ ਨਾਲ ਮਿਲਾ ਲਏ ਨੇ। ਹੁਣ ਅਸੀਂ ਇਹਨਾਂ ਨੂੰ ਐਦਾਂ ਹੀ ਥੋੜੀ ਦੇਰ ਲਈ ਪੱਕਣ ਦੇਵਾਂਗੇ। ਇਸ ਨੂੰ ਛੇਤੀ ਪਕਾਉਣ ਲਈ ਅਸੀਂ ਇਸ ਨੂੰ ਥੋੜੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਥੋੜੀ ਦੇਰ ਬਾਅਦ ਅਸੀਂ ਇਸ ਨੂੰ ਚੈੱਕ ਕਰ ਲੈਣਾ। ਤੁਸੀਂ ਦੇਖ ਸਕਦੇ ਹੋ, palak chole ਰਿੱਝ ਚੁੱਕੇ ਨੇ। ਹੁਣ ਅਸੀਂ ਇਸ ਨੂੰ ਚੈੱਕ ਕਰ ਲੈਂਦੇ ਹਾਂ। palak chole ਬਿਲਕੁਲ ਪੱਕ ਚੁੱਕੇ ਨੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹੁਣ ਅਸੀਂ ਗੈਸ ਆਫ ਕਰ ਦਿੰਨੇ ਹਾਂ ਤੇ ਇਹਦੇ ਉੱਤੇ ਅਸੀਂ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਛਿੜਕ ਦੇਵਾਂਗੇ। ਸਾਡੇ ਗਰਮਾ ਗਰਮ palak chole ਬਣ ਕੇ ਤਿਆਰ ਹੋ ਚੁੱਕੇ ਨੇ ਬਿਲਕੁਲ। ਹੁਣ ਅਸੀਂ ਪਾਲਕ ਛੋਲਿਆਂ ਦੇ ਨਾਲ ਗਰਮਾ ਗਰਮ ਪੂਰੀਆਂ ਬਣਾ ਲੈਂਦੇ ਹਾਂ। ਗੈਸ ਔਨ ਕਰਕੇ ਫਰਾਈ ਪੈਨ ਵਿੱਚ ਅਸੀਂ ਘਿਓ ਪਾ ਲੈਣਾ ਤੇ ਇਹਦੇ ਵਿੱਚ ਅਸੀਂ ਪੂਰੀ ਨੂੰ ਤਲਣ ਲਈ ਪਾ ਦੇਵਾਂਗੇ। ਇਸ ਤਰ੍ਹਾਂ ਅਸੀਂ palak chole ਨਾਲ ਗਰਮਾ ਗਰਮ ਪੂਰੀਆਂ ਨੂੰ ਸਰਵ ਕਰਾਂਗੇ। ਗਰਮਾ ਗਰਮ ਫੁੱਲੀਆਂ ਫੁੱਲੀਆਂ ਪੂਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਇਸ ਨੂੰ ਅਸੀਂ ਫਰਾਈ ਪੈਨ ਵਿੱਚੋਂ ਬਾਹਰ ਕੱਢ ਲੈਂਦੇ ਹਾਂ।
ਹੁਣ ਅਸੀਂ ਇਸ ਨੂੰ ਸਰਵ ਕਰਨ ਲਈ ਇਹਦੀ ਪਲੇਟਿੰਗ ਕਰਾਂਗੇ। ਗਰਮਾ ਗਰਮ palak chole ਤੇ ਗਰਮਾ ਗਰਮ ਪੂਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਬਹੁਤ ਹੀ ਸਵਾਦਿਸ਼ਟ ਥਾਲੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹਦੇ ਨਾਲ ਅਸੀਂ ਪਿਆਜ਼, ਟਮਾਟਰ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਇਹ ਪਾਲਕ ਛੋਲਿਆਂ ਅਤੇ ਪੂਰੀਆਂ ਦਾ ਟੇਸਟ ਹੋਰ ਵੀ ਵਧਾ ਦੇਣਗੀਆਂ। ਤੁਸੀਂ ਵੀ ਇਸ ਨਵੇਂ ਤਰੀਕੇ ਨਾਲ ਪਾਲਕ ਛੋਲਿਆਂ ਨੂੰ ਜ਼ਰੂਰ ਟਰਾਈ ਕਰੋ। ਹੁਣ ਗਰਮਾ ਗਰਮ palak chole ਤੇ ਪੂਰੀਆਂ ਬੱਚੇ ਵੀ ਭੱਜ ਭੱਜ ਕੇ ਖਾਣਗੇ। ਇਹ ਬੱਚਿਆਂ ਨੂੰ ਬਹੁਤ ਹੀ ਪਸੰਦ ਆਉਂਦੀ ਹੈ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਪਾਲਕ ਛੋਲਿਆਂ ਦੀ ਰੈਸਿਪੀ ਨੂੰ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਪਾਲਕ ਛੋਲਿਆਂ ਦੀ ਰੈਸਿਪੀ ਕਿੱਦਾਂ ਦੀ ਲੱਗੀ।